ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਮੈਂ ਤੁਹਾਨੂੰ ਦਿਖਾਵਾਂ ਕਿ ਜਿਹੜੇ ਆਪਾਂ ਆਲ੍ਹਣੇ ਲਾਏ ਆ ਖੰਭਿਆਂ ਦੇ ਉੱਪਰ, ਤੇ ਇਹਨਾਂ ਦੇ ਵਿੱਚ ਦੇਖੋ ਤੁਸੀਂ, ਪਹਿਲਾਂ ਗਰੜ ਆਉਂਦੇ ਸੀਗੇ, ਉਹਨਾਂ ਨੇ ਨੀਲਕੰਠ ਜਿਹਨੂੰ ਕਹਿੰਦੇ ਅਸੀਂ, ਉਹਨਾਂ ਨੇ ਬੱਚੇ ਕੱਢੇ ਸੀ। ਹੁਣ ਕੁਝ ਸਮਾਂ ਪਹਿਲਾਂ ਗਟਾਰਾਂ ਨੇ ਵੀ ਕੱਢੇ ਸੀ, ਤੇ ਹੁਣ ਇਹ ਜਿਹੜੇ ਛੋਟੇ ਉੱਲੂ ਆ, ਕੋਚਰੀਆਂ, ਇਹਨਾਂ ਨੇ ਆਲ੍ਹਣੇ ਰੋਕੇ ਹੋਏ ਆ। ਆ ਦੇਖੋ ਕਿਵੇਂ ਨੀਝ ਲਾ ਕੇ ਦੇਖ ਰਹੀ ਹੈ ਮੇਰੇ ਵੱਲ, ਤੇ ਕਿੰਨੀ ਸੋਹਣੀ ਲੱਗਦੀ ਹੈ। ਆ ਦੇਖੋ ਕਿਵੇਂ ਅੱਖਾਂ ਝਪਕਦੀ ਹੈ, ਬੜੀ ਪਿਆਰੀ ਲੱਗਦੀ ਹੈ। ਤੇ ਖੰਭ ਇਹਦੇ ਇੰਨੇ ਸੌਫਟ ਹੁੰਦੇ ਆ ਕਿ ਜਦੋਂ ਉਡਾਨ ਭਰਦੀ ਹੈ ਤਾਂ ਇਹਦਾ ਜਿਹੜਾ ਖੜਕਾ ਉਹ ਸੁਣਾਈ ਨਹੀਂ ਦਿੰਦਾ, ਕਿਉਂਕਿ ਪ੍ਰੀਡੇਟਰ ਬਰਡ ਹੈ, ਸ਼ਿਕਾਰੀ ਪੰਛੀ ਹੈ, ਤੇ ਜਿਹੜੀ ਚੀਜ਼ ਨੂੰ ਇਹਨੇ ਫੜਨਾ ਹੁੰਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਉਹਨੇ ਇਹਨੇ ਹਮਲਾ ਕਰਤਾ ਤੇ ਉਹਨੂੰ ਫੜ ਲਿਆ। ਇਹ ਬਰਕੈਣਾ ਇਹ ਉੱਗੀਆਂ ਹੋਈਆਂ ਸੀ ਗਲੀ ਦੇ ਵਿੱਚ ਤੇ ਆਪਾਂ ਇਹਨਾਂ ਨੂੰ ਪਾਲ ਲਿਆ ਸੀ। ਦੇਖੋ ਵੱਡੀਆਂ ਹੋ ਗਈਆਂ ਦੋਨੇ, ਇੱਕ ਅੱਗੇ ਉੱਗੀ ਹੋਈ ਹੈ, ਉਹਨੂੰ ਵੀ ਪਾਲ ਲੈਣਾ। ਉਹ ਦੇਖੋ ਕਾਫੀ ਵੱਡੀ ਹੋ ਚੁੱਕੀ ਉਹ ਵੀ ਬਰਕੈਨ। ਆ ਦੇਖੋ ਤੁਸੀਂ। ਤੇ ਇੱਧਰ ਆਪਾਂ ਲਾਇਆ ਹੋਇਆ ਸੀ ਟਕੋਮਾ। ਇਹ ਟਕੋਮਾ ਬੜੇ ਸਾਰੇ ਜਿਹੜੇ ਇਹਨੇ ਵਿਚਾਰੇ ਨੇ ਹਮਲਿਆਂ ਦਾ ਸਾਹਮਣਾ ਕੀਤਾ ਪਸ਼ੂਆਂ ਦੇ, ਅਵਾਰਾ ਪਸ਼ੂਆਂ ਦੇ। ਅਵਾਰਾ ਪਸ਼ੂ ਆ ਕੇ ਇਹਦੇ ਨਾਲ ਟੱਕਰਾਂ ਮਾਰ ਮਾਰ ਇਹਦੇ ਤੇ ਸਾਰਾ ਗੁੱਸਾ ਕੱਢਦੇ ਸੀਗੇ। ਆ ਦੇਖੋ ਇਹਦਾ ਮੁੱਢ ਜਿਹੜਾ ਇੱਕ ਬੜਾ ਸੋਹਣਾ ਸੀ, ਪਰ ਪਸ਼ੂਆਂ ਨੇ ਖਰਾਬ ਕਰਤਾ, ਤੇ ਹੁਣ ਨਾਲ ਇੱਕ ਟਾਹਣੀ ਫੁੱਟੀ ਹੋਈ ਹੈ ਜਿਹੜੀ ਕਿ ਵੱਡੀ ਹੋ ਗਈ ਹੈ। ਇਹ ਇੱਕ ਤੂਤ ਲਾਇਆ ਸੀ ਆਪਾਂ, ਤੂਤ ਵੀ ਵੱਡਾ ਹੋ ਰਿਹਾ ਦੇਖੋ। ਹੁਣ ਸਾਉਣ ਮਹੀਨੇ 'ਚ ਇਹਨਾਂ ਦੇ ਵਧਣ ਫੁੱਲਣ ਦੇ ਦਿਨ ਹੁੰਦੇ ਆ, ਤੇ ਜੇ ਪਸ਼ੂਆਂ ਤੋਂ ਬਚ ਗਿਆ ਤੇ ਇਹਨੇ ਇਸ ਵਾਰੀ ਨਿਕਲ ਜਾਣਾ, ਉਡਾਰ ਹੋ ਜਾਣਾ। ਇਹ ਆ ਲਾਇਆ ਸੀ ਸੁਹਾਂਜਣਾ, ਇਹ ਵੀ ਗਲੀ ਦੇ ਵਿੱਚ ਲਾਇਆ ਸੁਹਾਂਜਣਾ ਵੀ ਜਿਹੜਾ ਦੇਖੋ ਤੁਸੀਂ ਕਿੰਨਾ ਸੋਹਣਾ ਇਹ ਦਰਖਤ ਹੈ, ਪੱਤੇ ਬੜੇ ਸੋਹਣੇ ਹੈ। ਤੇ ਕਿਹਾ ਜਾਂਦਾ ਕਿ ਇਹਦੇ ਜਿਹੜੇ ਪੱਤੇ ਹੈ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ ਆ ਜਿਹੜੇ ਸਾਡੇ ਸਰੀਰ ਵਾਸਤੇ ਬਹੁਤ ਬੈਨੀਫੀਸ਼ੀਅਲ ਹੈ। ਇਹਦੇ ਫੁੱਲਾਂ ਦੀ ਵੀ ਸਬਜ਼ੀ ਬਣਦੀ ਹੈ, ਤੇ ਜਿਹੜੀਆਂ ਇਹਦੀਆਂ ਫਲੀਆਂ ਹੁੰਦੀਆਂ ਉਹਨਾਂ ਦੀ ਸਬਜ਼ੀ ਵੀ ਬਣਦੀ ਹੈ ਤੇ ਅਚਾਰ ਵੀ ਬਣਦਾ। ਤਾਂ ਇਹ ਹੈ ਜੀ ਸੁਹਾਂਜਣੇ ਦਾ ਰੁੱਖ। ਪਰ ਜਿਹੜੀ ਇਹਦੀ ਲੱਕੜ ਹੈ ਉਹ ਕਿਸੇ ਕੰਮ ਨਹੀਂ ਆਉਂਦੀ, ਨਾ ਉਹ ਬਾਲਣ ਦੇ ਕੰਮ ਆਉਂਦੀ ਹੈ, ਨਾ ਹੀ ਕਿਸੇ ਹੋਰ ਕੰਮ ਆਉਂਦੀ ਹੈ। ਬੜਾ ਕੱਚਾ ਰੁੱਖ ਹੁੰਦਾ ਇਹ, ਥੋੜ੍ਹੀ ਜਿਹੀ ਹਨੇਰੀ ਵਗੇ ਡਿੱਗ ਪੈਂਦਾ, ਟਾਹਣੇ ਟੁੱਟ ਜਾਂਦੇ ਇਹਦੇ। ਕੱਚ ਵਰਗੀ ਲੱਕੜ ਕਹਿ ਸਕਦੇ ਹਾਂ ਅਸੀਂ ਇਹਦੀ ਹੁੰਦੀ ਹੈ, ਪਰ ਸੋਹਣਾ ਬਹੁਤ ਹੁੰਦਾ ਹੈ। ਦੇਖੋ ਤੁਸੀਂ।
ਇਹ ਹੈ ਕੌੜ ਤੁੰਮੇ, ਵਾਈਲਡ ਫਰੂਟ ਹੈ, ਬਹੁਤ ਕੌੜੇ ਹੁੰਦੇ ਆ। ਦੇਖੋ ਕਿੰਨਾ ਸੋਹਣਾ ਇਹ, ਸੋਹਣੇ ਬਹੁਤ ਲੱਗਦੇ ਆ। ਦੇਖੋ ਲੱਗੇ ਹੋਏ ਆ, ਪੱਕਿਆ ਹੋਇਆ। ਜਦੋਂ ਇਹ ਪੱਕ ਜਾਂਦੇ ਆ ਤਾਂ ਇਹਨਾਂ ਦਾ ਅਚਾਰ ਬਣਦਾ ਤੇ ਪੇਟ ਦੀਆਂ ਜਿਹੜਾ ਜਿਵੇਂ ਅਫਰੇਵਾਂ ਹੋ ਗਿਆ ਜਾਂ ਕਬਜ਼ ਆ ਕਿਸੇ ਨੂੰ ਜਾਂ ਪੇਟ ਦੇ ਵਿੱਚ ਗੈਸ ਭਰਦੀ ਹੈ, ਉਹਦੇ ਵਾਸਤੇ ਬੜਾ ਬੈਨੀਫੀਸ਼ੀਅਲ ਹੈ। ਜਦੋਂ ਅਸੀਂ ਇਹਦੀ ਅਜਵੈਣ ਪਾ ਕੇ ਅਚਾਰ ਬਣਾਉਣੇ ਆ ਤਾਂ ਇਹ ਬੜਾ ਹੀ, ਆਹ ਸਾਰੀਆਂ ਵੇਲਾਂ ਇਹਦੀਆਂ, ਬੜਾ ਹੀ ਬੈਨੀਫੀਸ਼ੀਅਲ। ਇਹ ਵੇਖੋ ਜੰਗਲ ਦੇ ਵਿੱਚ ਵਾਈਲਡ ਜਿਹੜਾ ਪਲਾਂਟ ਆ ਉਗਦਾ। ਤੇ ਆਹ ਦੇਖੋ ਕਿੰਨੇ ਸਾਰੇ ਤੁੰਮੇ ਲੱਗੇ ਹੋਏ ਆ। ਇਹਨੂੰ ਨਿਉਲੇ ਬਹੁਤ ਖਾਂਦੇ ਆ। ਇਸ ਵਾਰ ਨਿਉਲੇ ਘੱਟ ਹੈ, ਉਹਨਾਂ ਨੇ ਖਾਧੇ ਨਹੀਂ। ਕਿਹਾ ਜਾਂਦਾ ਕਿ ਜਦੋਂ ਨਿਉਲਾ ਸੱਪ ਨਾਲ ਲੜਾਈ ਕਰਦਾ ਤਾਂ ਉਹਦੇ ਜ਼ਹਿਰ ਤੋਂ ਬਚਣ ਵਾਸਤੇ ਉਹ ਇਹਨਾਂ ਕੌੜ ਤੁੰਮਿਆਂ ਨੂੰ ਖਾਂਦਾ ਤੇ ਉਹਦੇ ਜ਼ਹਿਰ ਤੋਂ ਜਿਹੜਾ ਹੈਗਾ ਉਹ ਉਹਦੇ 'ਚ ਸ਼ਕਤੀ ਪੈਦਾ ਹੁੰਦੀ ਹੈ ਕਿ ਉਹਦੇ ਜ਼ਹਿਰ ਨੂੰ ਖਤਮ ਕਰ ਸਕੇ। ਇਹ ਆਮ ਲੋਕ ਧਾਰਨਾ, ਇਹਦੇ 'ਚ ਕਿੰਨੀ ਕੁ ਸੱਚਾਈ ਹੈ ਇਹ ਅਸੀਂ ਕੁਝ ਨਹੀਂ ਕਹਿ ਸਕਦੇ, ਪਰ ਕਿਹਾ ਜਾਂਦਾ ਇਸ ਤਰ੍ਹਾਂ।